Tungwali ਬੱਕਰੀ ਮੇਲਾ ਤੁਸੀਂ ਦੇਖ ਰਹੇ ਹੋ ਕਿ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕ ਇੱਥੇ ਪਹੁੰਚੇ ਹੋਏ ਹਨ ਅਤੇ ਬੱਕਰੀਆਂ ਨੂੰ ਵੇਚ ਅਤੇ ਖਰੀਦ ਰਹੇ ਹਨ। ਇਸ ਸੰਬੰਧੀ ਜਦੋਂ ਬਾਈ ਬਲਵਿੰਦਰ ਤੁੰਗਵਾਲੀ ਨਾਲ ਗੱਲਬਾਤ ਕੀਤੀ, ਉਹ ਵੀ ਤੁਹਾਨੂੰ ਸੁਣਾਵਾਂਗੇ। ਉਹਨਾਂ ਕਿਹਾ ਕਿ ਜੇਕਰ ਤੁਸੀਂ 1.5 ਸਾਲ ਇਸ ਧੰਦੇ ਵਿੱਚ ਮਿਹਨਤ ਕਰ ਲੈਂਦੇ ਹੋ, ਕਿਤੇ ਵੀ ਘਾਟਾ ਨਹੀਂ ਹੈ। ਚਾਹੇ ਤੁਸੀਂ ਦੇਸੀ ਬੱਕਰੀਆਂ ਰੱਖੋ, ਪਹਾੜੀ ਬੱਕਰੀਆਂ ਰੱਖੋ ਜਾਂ ਬੀਟਲ ਰੱਖੋ, ਤਿੰਨਾਂ ਵਿੱਚੋਂ ਕੋਈ ਵੀ ਕਿਸਮ ਰੱਖੋ ਜਾਂ ਕੋਈ ਹੋਰ ਕਿਸਮ ਰੱਖੋ, ਇਹ ਕਿੱਤਾ ਕਦੇ ਵੀ ਤੁਹਾਨੂੰ ਘਾਟਾ ਨਹੀਂ ਦਿਖਾਉਂਦਾ, ਸਗੋਂ ਇਸ ਕਿੱਤੇ ਦੇ ਵਿੱਚ ਵਾਧਾ ਹੀ ਵਾਧਾ ਹੈ। ਜਿਹੜੇ ਵੀ ਵੀਰ ਇਸ ਧੰਦੇ ਨਾਲ ਜੁੜਨਾ ਚਾਹੁੰਦੇ ਹਨ, ਉਹ ਤੁੰਗਵਾਲੀ ਬੱਕਰੀ ਮੇਲਾ ਜ਼ਰੂਰ ਰੱਖੋ, ਉੱਥੇ ਜਾ ਕੇ ਦੇਖੋ ਅਤੇ ਬਾਈ ਬਲਵਿੰਦਰ ਸਿੰਘ ਤੁੰਗਵਾਲੀ ਤੋਂ ਇਸ ਸੰਬੰਧੀ ਪੂਰੀ ਜਾਣਕਾਰੀ ਪ੍ਰਾਪਤ ਕਰੋ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਕੋਈ ਵੀ ਜਿਹੜਾ ਨੁਕਸਾਨ ਹੈ ਉਹ ਨਾ ਹੋ ਸਕੇ। ਹਾਲਾਂਕਿ ਇਸ ਧੰਦੇ ਵਿੱਚ ਵਾਧਾ ਹੀ ਵਾਧਾ ਹੈ, ਪਰੰਤੂ ਕਿਸੇ ਵੀ ਕਿੱਤੇ ਨੂੰ ਕਰਨਾ ਹੋਵੇ, ਉਸ ਕਿੱਤੇ ਦੀ, ਉਸ ਧੰਦੇ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਮੰਨੀ ਜਾਂਦੀ ਹੈ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਤੁੰਗਵਾਲੀ ਬੱਕਰੀ ਮੇਲੇ 'ਤੇ ਦਿਨ ਵੀਰਵਾਰ ਜ਼ਿਲ੍ਹਾ ਬਠਿੰਡਾ ਜ਼ਰੂਰ ਪਹੁੰਚਿਆ ਕਰੋ। ਕੀ ਮੰਨਣਾ ਤੁਹਾਡਾ ਜਿਹੜਾ ਬੱਕਰੀ ਪਾਲਣ ਦੇ ਧੰਦੇ ਨੂੰ ਲੈ ਕੇ ਆਪਾਂ ਗੱਲ ਕਰੀਏ ਨਾ?
ਵਧੀਆ ਧੰਦਾ ਵੀਰੇ।
ਠੀਕ ਹੈ।
ਧੰਦਾ ਜ਼ਿਮੀਂਦਾਰ।
ਬੱਕਰੀਆਂ ਕੋਲੇ ਕੌਣ ਆ?
ਜੇ 5000 ਤੋਂ ਛੋਟੇ ਬੰਦੇ ਦਾ ਵੀ ਹਿਸਾਬ 'ਚ ਗੱਲ ਆਉਂਦੀ ਹੈ।
ਉਰੇ ਆ ਦੋ, ਆ ਦੋ ਪੱਟੇ।
ਕੀ ਮੰਨਦੇ ਹੋ ਜੀ, ਇੱਕ ਬੰਦੇ ਕੋਲੇ 15 ਜਾਂ 20 ਨਾਗ ਆ ਗਏ, ਕਿੰਨਾ ਕੁ ਗੁਜ਼ਾਰਾ ਹੋ ਸਕਦਾ ਬਾਈ?
ਵਧੀਆ ਹੋ ਸਕਦਾ ਵੀਰੇ।
ਠੀਕ ਚੱਲੀ ਜਾਂਦਾ?
ਟਾਈਮ ਪਾਸ ਹੋ ਸਕਦਾ।
ਅੱਜ ਨਾਗ ਲੈ ਕੇ ਆਏ ਹੋ?
ਹਾਂ ਬਾਈ।
ਹੋਇਆ ਸੇਲ ਕੋਈ?
ਹਾਂ, ਕਰਤੇ ਕੁਛ ਲੈ ਲਏ ਵੀਰੇ, ਕੁਛ ਉੱਥੇ ਖੜੇ ਆਪਣੇ।
ਕੋਈ ਪੇਸ਼?
ਇਹ ਤਾਂ ਬਾਈ ਨੇ ਦੇਖਣੇ ਗਏ, ਦੋ ਪੱਠਾਂ ਦੋ ਹੀ ਲਿਆਏ ਆਪਾਂ, ਉੱਥੇ ਖੜੇ ਆ।
ਭਾਗੀਵੰਦਰ ਵਾਲਾ ਮੇਲਾ ਕਿਵੇਂ ਲੱਗਦਾ?
ਨਹੀਂ ਹੋਣੀ ਇਹਦੇ ਚ ਛੋਟਾ।
ਚੰਗਾ ਭਰਦਾ?
ਚੰਗਾ ਹੈਗਾ।
ਵਪਾਰੀ ਕਿੰਨੇ ਕੁ ਆਉਂਦੇ ਆ?
ਵਪਾਰੀ ਬਹੁਤ ਆਉਂਦੇ ਆ ਵੀਰੇ।
ਠੀਕ ਹੈ।
ਛੇ ਸੱਤ ਪਾਰਟੀਆਂ ਆਉਣ ਲੱਗ ਗਈਆਂ ਬਾਹਰੋਂ ਬਾਈ।
ਵਧੀਆ। ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਬਾਕੀ ਇਸ ਧੰਦੇ ਨਾਲ ਜੁੜਨ ਲਈ?
ਜੁੜਨ ਵੀਰੇ।
ਹਾਂਜੀ।
ਵੱਧ ਤੋਂ ਵੱਧ ਜੁੜਨ ਵੀਰੇ, ਚੰਗਾ ਸਹਾਇਕ ਧੰਦਾ ਜ਼ਿਮੀਂਦਾਰ ਦੇ ਨਾਲ। ਇਹ ਮੰਨ ਲਾ ਆਪਾਂ ਗਰੀਬ ਬੰਦਾ ਵੀ ਤੋਰ ਸਕਦਾ ਤੇ ਜ਼ਿਮੀਂਦਾਰ ਨੇ ਤਾਂ ਤੋਰਨਾ ਹੀ ਤੋਰਨਾ।
ਫਸਲ 6 ਮਹੀਨੇ ਤੋਂ ਆਉਂਦੀ ਹੈ।
6 ਮਹੀਨੇ ਤੋਂ ਆਉਂਦੀ ਹੈ। ਇਹ ਜਦੋਂ ਜੀ ਕਰਦਾ, ATM ਚ ਹੋਣ ਨਾ ਹੋਣ, ਇਹ 200 ਰੁਪਇਆ ਸਸਤਾ ਦੇ ਦੇ, ਉਹਦੀ ਨਿਕਲ ਆਉਂਦੇ ਆ।
ਨਿਕਲ ਆਉਂਦੇ।
ਤੁਰਿਆ ਜਾਂਦਾ ਵਿੱਚ।
ਕੁੱਲ ਮਿਲਾ ਕੇ ਵਪਾਰ ਦਾ ਵਧੀਆ ਸਾਧਨ ਹੈ।
ਵਧੀਆ ਵਧੀਆ ਵੀਰੇ, ਪਾਲਣਾ ਚਾਹੀਦਾ ਕੁੱਲ ਮਿਲਾ ਕੇ।
ਕਿੰਨੇ ਚਿਰ ਤੋਂ ਕਰ ਰਹੇ ਹੋ ਬਾਈ ਸਿਰੇ?
ਸਾਡਾ ਤਾਂ ਯਾਰ ਦੂਜੀ ਤੀਜੀ ਪੀੜ੍ਹੀ ਆ ਗਈ, ਤੀਜੀ ਪੀੜ੍ਹੀ ਆ ਗਈ।
ਲਗਾਤਾਰ ਹੀ ਕਰ ਰਹੇ ਹੋ। ਕਦੇ ਐਂ ਤਾਂ ਨਹੀਂ ਬਾਈ ਘਾਟਾ ਦਿਖਾ ਜੇ ਜਾਂ ਕੋਈ ਨੁਕਸਾਨ? ਮੁਨਾਫੇ ਦਾ ਧੰਦਾ ਹੀ ਹੈ।
ਮੁਨਾਫਾ ਹੀ ਹੈ ਵੀਰੇ ਯਾਰ, ਜੇ ਘਾਟਾ ਦਿਖਾਉਣ ਲੱਗਦੀ ਹੈ, 20 ਦਿਨ ਸਾਂਭ ਲੈਣੇ, ਦੁਬਾਰੇ ਫੇਰ ਮੁਨਾਫਾ।
ਬਿਲਕੁਲ। ਕੀ ਮੰਨਦੇ ਹੋ ਗੁਲਾਬ ਬਾਈ?
ਹਾਂਜੀ, ਬਹੁਤ ਵਧੀਆ ਬਾਈ, ਛੋਟੇ ਜ਼ਿਮੀਂਦਾਰ ਨੂੰ ਵੀ ਵਧੀਆ, ਗਰੀਬ ਬੰਦੇ ਨੂੰ ਵੀ ਵਧੀਆ ਬਾਈ, ਨਾਲ ਖੇਤੀ ਦੇ ਨਾਲ ਨਾਲ ਜੇ 20-25 ਪਸ਼ੂ ਪਾਲ ਲੂਗਾ, ਵਧੀਆ ਹੀ ਹੈ ਬਾਈ।
ਚੰਗਾ ਹੈਗਾ।
ਤੇ ਮੇਲਾ ਕਿਵੇਂ ਚੱਲ ਰਿਹਾ, ਠੀਕ ਹੈ?
ਮੇਲਾ ਬਹੁਤ ਵਧੀਆ ਬਾਈ ਜੀ, ਹਰ ਐਤਵਾਰ ਮੇਲਾ ਲੱਗਦਾ ਆਪਣਾ ਪਿੰਡ ਭਾਗੀਮੰਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ ਸਾਬੋ। ਬਹੁਤ ਵਧੀਆ ਮੇਲਾ ਚੱਲ ਪਿਆ ਵਾਹਿਗੁਰੂ ਦੀ ਕਿਰਪਾ ਨਾਲ, ਲੋਕਾਂ ਦੇ ਸਹਿਯੋਗ ਦੇ ਨਾਲ, ਤੇ ਬਹੁਤ ਵੀਰ ਆਉਂਦੇ ਆ, ਦੋ ਦੋ ਚਾਰ ਚਾਰ ਪਸ਼ੂ ਲੈ ਜਾਂਦੇ ਆ, ਕੋਈ ਵੇਚ ਜਾਂਦੇ ਆ। ਬਹੁਤ ਵਧੀਆ ਆਪਦਾ ਰੁਜ਼ਗਾਰ ਚਲਾਇਆ ਜੀ।
ਜੇ ਕਿਸਾਨ ਵੀਰ ਇਸ ਧੰਦੇ ਨਾਲ ਜੁੜਦੇ ਆ ਜਾਂ ਜਿਵੇਂ ਛੋਟਾ ਜ਼ਿਮੀਂਦਾਰ ਹੈ ਜਾਂ ਲੋੜਵੰਦ ਪਰਿਵਾਰ ਹੈ, ਵਧੀਆ ਰੁਜ਼ਗਾਰ ਦਾ ਸਾਧਨ ਹੈ।
ਹਾਂਜੀ, ਬਹੁਤ ਵਧੀਆ ਬਾਈ, ਖੇਤੀ ਤੋਂ 6 ਮਹੀਨਿਆਂ ਤੋਂ ਇਹ ਨਾਲ ਆਪਦਾ ਘਰ ਦੇ ਚੁੱਲ੍ਹੇ ਤੁਰੀ ਜਾਂਦੇ ਆ, ਹੋਰ ਖਰਚੇ ਵਰਚੇ ਚੱਲੀ ਜਾਂਦੇ ਆ ਬਈ, 500 ਰੁਪਇਆ ਨਗਵਾਨ ਬਣ ਗਿਆ ਜਾਂਦਾ, ਬਹੁਤ ਵਧੀਆ।
ਜੇ ਬਈ ਕੋਈ ਬੱਕਰੇ ਬੱਕਰੀਆਂ ਲੈਣਾ ਚਾਹੇ ਜਾਂ ਬਰੀਡਰ ਵਗੈਰਾ ਵੀ ਮੰਡੀ ਤੋਂ ਸੰਡੇ ਨੂੰ ਤੁਹਾਡੇ ਕੋਲੇ ਆਉਂਦੇ ਆ, ਐਤਵਾਰ ਨੂੰ ਮਿਲ ਸਕਦੇ ਆ ਇੱਥੋਂ?
ਹਾਂਜੀ, ਬਹੁਤ ਵਧੀਆ ਜਾਨਵਰ ਆਉਂਦੇ ਆ।
ਚੰਗੇ ਦੋਣੇ ਵੀਰੇ, ਅਸੀਂ ਕਿਸੇ ਨਾਲ ਠੱਗਾ ਠੋਰੀ ਨਹੀਂ ਹੋਣ ਦੇਣੀ।
ਨੰਬਰ ਬੋਲ ਦਿਓ ਇੱਕ ਤੁਹਾਡਾ।
ਸਾਡਾ ਹੈਗਾ 9465504049 ਬਾਈ ਦਾ ਬੋਲ।
9915512022, 9915512022।
ਸ਼ੁਕਰੀਆ ਬਾਈ ਜੀ, ਧੰਨਵਾਦ ਬਹੁਤ ਬਹੁਤ।
ਹਾਂਜੀ, ਸਭ ਤੋਂ ਪਹਿਲਾਂ pinda di gal TV channel ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਆਪਣੀ ਟੀਮ ਨੂੰ ਲੈ ਕੇ ਇੱਥੇ ਪਹੁੰਚਿਆ, ਤੇ ਜਿੰਨੇ ਤੁਸੀਂ ਇਹਨੂੰ ਪਿਆਰ ਕਰਦੇ ਹੋ, ਸਾਰੇ ਦਰਸ਼ਕ ਦੇਖਣ ਵਾਲੇ, ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਦਿਲ ਦੀਆਂ ਗਹਿਰਾਈਆਂ ਤੋਂ। ਆਪਾਂ ਖੜੇ ਹਾਂ ਤੁੰਗ ਵਾਲੀ ਬੱਕਰਾ ਮੰਡੀ, ਜਿਹੜੀ ਪੰਜਾਬ ਦੀ ਸਭ ਤੋਂ ਵੱਡੀ ਬੱਕਰਾ ਮੰਡੀ ਆ। 2017 ਚ ਆਪਾਂ ਸਟਾਰਟ ਕੀਤੀ ਸੀ ਤੇ ਅੱਜ 2023 ਦਾ ਐਂਡ ਆਉਣ ਵਾਲਾ ਆ। ਕੁਝ ਹੀ ਸਾਲਾਂ ਦੇ ਵਿੱਚ ਇਸ ਮੰਡੀ 'ਚ ਜੋ ਬੂਮ ਆਇਆ, ਸ਼ਾਇਦ ਹੀ ਕਿਸੇ ਮੰਡੀ 'ਚ ਅੱਜ ਤੱਕ ਆਇਆ ਹੋਵੇ। ਪੂਰੇ ਇੰਡੀਆ ਦੀ ਸਭ ਤੋਂ ਵੱਡੀ ਬੀਟਲ ਬੱਕਰੀਆਂ ਦੀ, ਜੇ ਮੈਂ ਕਹਿ ਦਿਆਂ ਬੀਟਲ ਤੇ ਬਰਬਰੀ ਦੀ, ਇਹ ਤੋਂ ਵੱਡੀ ਸ਼ਾਇਦ ਹੀ ਕੋਈ ਮੰਡੀ ਹੋਵੇ। ਬੀਟਲ ਦਾ ਗਾੜਾ, ਜਿਹੜਾ ਇਹ ਏਰੀਆ ਮਾਲਵਾ ਸਾਰਾ ਬੀਟਲ ਦਾ ਗਾੜਾ, ਜੇ ਕੋਈ ਪਿਓਰ ਬੀਟਲ ਮਿਲਦੀ ਆ ਤਾਂ ਤੁਹਾਨੂੰ ਸਿਰਫ ਮਾਲਵੇ 'ਚ ਹੀ ਸਭ ਤੋਂ ਜ਼ਿਆਦਾ ਮਿਲਦੀਆਂ ਨੇ।
ਹਾਂਜੀ,
ਜਿੰਨੇ ਵੀ ਪਿੰਡ ਮਾਲਵੇ ਦੇ ਆ, ਇੱਥੇ ਬੀਟਲ ਪਾਈ ਜਾਂਦੀਆਂ ਨੇ, ਇੱਥੇ ਲੋਕ ਜ਼ਿਆਦਾ ਪਾਲਦੇ ਨੇ, ਤੇ ਜਿਹੜੀਆਂ ਇਹ ਮੰਡੀਆਂ ਨੇ, ਇਹ ਮੰਡੀਆਂ ਦੇ ਵਿੱਚੋਂ ਹੀ ਤੁਹਾਨੂੰ ਸਭ ਤੋਂ ਜ਼ਿਆਦਾ ਮਿਲਦੀਆਂ ਨੇ। ਕਿਸੇ ਵੀਰ ਨੇ ਜਿਨ੍ਹਾਂ ਨੇ ਕੰਮ ਨਵਾਂ ਸਟਾਰਟ ਕਰਨਾ, ਉਹਨਾਂ ਨੂੰ ਜ਼ਰੂਰ ਬੇਨਤੀ ਕਰੂੰਗਾ ਵੀ ਮੰਡੀਆਂ 'ਚ ਆਓ, ਮੰਡੀਆਂ ਦੇਖੋ, ਦੇਖ ਕੇ ਸਾਰੀਆਂ ਜਾਣਕਾਰੀਆਂ ਲਓ, ਫਿਰ ਜਾ ਕੇ ਫਾਰਮ ਕਰੋ।
ਹਾਂਜੀ,
ਇਹ ਸ਼ਾਰਟ ਟਰਮ ਬਿਜ਼ਨਸ ਨਹੀਂ, ਇਹ ਲੌਂਗ ਟਰਮ ਆ।
ਠੀਕ ਹੈ।
ਤੁਸੀਂ ਘੱਟੋ ਘੱਟ 1 ਸਾਲ ਤੋਂ 1.5 ਸਾਲ ਮੰਨ ਕੇ ਚਲੋ ਜੇ ਚੋਂ ਪੈਸਾ ਕਮਾਉਣਾ। ਜਿਹੜੇ ਨੇ 1-2 ਮਹੀਨੇ 4 ਮਹੀਨੇ ਲਈ ਆਉਣਾ, ਯਾਰ ਆਪਾਂ ਕਰਕੇ ਦੇਖ ਲਈਏ, ਉਹਨਾਂ ਨੂੰ ਬੇਨਤੀ ਹੈ ਨਾ ਕਰਿਓ ਕੰਮ ਨੂੰ, ਟ੍ਰੇਨਿੰਗ ਲੈ ਕੇ ਕਰੋ। ਜਿਹੜੇ ਆਪ ਕਾਮਯਾਬ ਆ ਟ੍ਰੇਨਿੰਗ ਦੇ ਵਿੱਚ, ਜਿਨ੍ਹਾਂ ਦੇ ਵੱਡੇ ਫਾਰਮ ਆ, ਉਹਨਾਂ ਬੰਦਿਆਂ ਤੋਂ ਟ੍ਰੇਨਿੰਗ ਲਾਓ।
ਹੁਣ ਤੱਕ ਬਾਈ ਜੀ ਜੇ ਆਪਾਂ ਅਹਿਮ ਗੱਲ ਕਰੀਏ ਤੇ 2017 ਤੋਂ ਤੁਸੀਂ ਕੰਮ ਕੀਤਾ ਹੈਗਾ, ਹੁਣ ਤੱਕ ਕਿੰਨੇ ਕੁ ਫਾਰਮ ਤੁਸੀਂ ਚਲਵਾ ਕੇ ਦਿੱਤੇ ਤੇ ਉਹ ਕਿੰਨੇ ਕੁ ਸਕਸੈਸਫੁਲ ਹੋਏ ਨੇ?
ਹਾਂਜੀ। ਬਾਈ ਜੀ, ਬਹੁਤ ਲੰਬੀ ਲਿਸਟ ਆ ਆਪਣੇ ਫਾਰਮ ਚਲਾਇਆਂ ਦੀ।
ਜੀ।
ਇੱਕਾ ਦੁੱਕਾ ਫਾਰਮਾਂ ਨੂੰ ਛੱਡ ਕੇ ਤਕਰੀਬਨ ਸਾਰੇ ਬੰਦੇ ਜਿਹੜੇ
ਜੀ
ਉਹ ਸਾਰੇ ਹੀ ਕੰਮ ਕਰ ਰਹੇ ਆ।